Titanic 'ਚ ਡੁੱਬਣ ਵਾਲੇ ਬੱਚੇ ਦਾ ਹੋਇਆ ਪੁਨਰਜਨਮ, ਕੱਲੀ ਕੱਲੀ ਯਾਦ ਨੇ ਉਸ ਵੇਲੇ ਦੀਆਂ ਗੱਲਾਂ। ਮੈਂ Titanic 'ਚ ਡੁੱਬਿਆ ਸੀ, ਪੰਜ ਸਾਲ ਦੇ ਬੱਚੇ ਦਾ ਦਾਅਵਾ। My Punjabi TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਸ਼ਿਖਾ ਸੰਧੀਰ। ਅੱਜ ਇੱਕ ਐਸੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਇੱਕ ਪੰਜ ਸਾਲ ਦਾ ਬੱਚਾ ਜੋ ਇਹ ਦਾਅਵਾ ਕਰਦਾ ਹੈ ਕਿ ਉਹ Titanic ਵਾਲੇ ਜਹਾਜ਼ ਜਦੋਂ ਡੁੱਬਿਆ ਸੀ ਉਸ ਵਕਤ ਉਸ ਦੇ ਵਿੱਚ ਆਰਕੀਟੈਕਟ ਸੀ ਔਰ ਉਸ ਨੂੰ ਬਕਾਇਦਾ ਉਹ ਸਾਰੀ ਚੀਜ਼ਾਂ ਯਾਦ ਨੇ ਕਿ ਕਿਸ ਤਰੀਕੇ ਦੇ ਨਾਲ Titanic ਜਹਾਜ਼ ਡੁੱਬਿਆ, ਕਿਸ ਤਰੀਕੇ ਦੇ ਨਾਲ ਗੜਬੜੀ ਹੋਈ ਸੀ ਔਰ ਉਸ ਨੂੰ ਇਸ ਜਨਮ ਦੇ ਵਿੱਚ ਪਾਣੀ ਤੋਂ ਕਿਵੇਂ ਬਹੁਤ ਜ਼ਿਆਦਾ ਡਰ ਲੱਗਦਾ ਹੈ। ਉਸ ਦੀ ਕਹਾਣੀ ਉਸਨੇ ਆਪ ਬਿਆਨ ਕੀਤੀ। ਉਹ ਖੁਦ ਇੱਕ ਕਾਗਜ਼ ਦੇ ਉੱਤੇ, ਪੇਪਰ ਦੇ ਉੱਤੇ Titanic ਜਹਾਜ਼ ਦੀ ਤਸਵੀਰ ਵੀ ਬਣਾਉਂਦਾ ਹੈ ਤੇ ਨਾਲ-ਨਾਲ ਉਹ ਚੇਤੇ ਵੀ ਕਰਦਾ ਹੈ ਕਿ ਕਿਸ ਢੰਗ ਨਾਲ ਉਸ ਦੀ ਮੌਤ ਹੋਈ ਸੀ ਜਦੋਂ Titanic ਡੁੱਬ ਗਿਆ ਸੀ। ਛੋਟੀ ਉਮਰ ਦੇ ਵਿੱਚ ਇਸ ਬੱਚੇ ਨੇ ਦਾਅਵਾ ਕੀਤਾ ਉਸ ਨੂੰ ਆਪਣਾ ਪਿਛਲਾ ਜਨਮ ਯਾਦ ਹੈ ਅਤੇ ਹੁਣ ਉਸ ਦਾ ਪੁਨਰ ਜਨਮ ਹੋਇਆ। ਅਸੀਂ ਸਾਰਿਆਂ ਨੇ ਪੁਨਰ ਜਨਮ ਬਾਰੇ ਬਹੁਤ ਸੁਣਿਆ। ਇੱਕ ਛੋਟੇ ਬੱਚੇ ਨੇ ਵੀ ਇਹੀ ਦਾਅਵਾ ਕੀਤਾ ਕਿ ਉਹ Titanic ਹਾਦਸੇ ਦੇ ਵਿੱਚ ਡੁੱਬ ਕੇ ਮਰ ਗਿਆ ਸੀ। ਉਹ ਗਹਿਰੇ ਪਾਣੀ ਨੂੰ ਵੇਖ ਕੇ ਅੱਜ ਵੀ ਡਰਦਾ ਹੈ। ਵੱਡੇ ਹੋਣ ਤੋਂ ਬਾਅਦ ਉਸਨੇ ਇਹ ਦਾਅਵਾ ਕੀਤਾ ਕਿ ਪਿਛਲੇ ਜਨਮ ਦੇ ਵਿੱਚ Titanic ਜਹਾਜ਼ ਦਾ ਆਰਕੀਟੈਕਟ ਸੀ ਅਤੇ ਹਾਦਸੇ ਦੇ ਵਿੱਚ ਆਪਣੀ ਜ਼ਿੰਦਗੀ ਗਵਾ ਬੈਠਾ ਸੀ। ਬੱਚੇ ਨੇ ਕੱਲੀ-ਕੱਲੀ ਗੱਲ ਦੱਸੀ ਕਿ ਪਿਛਲੇ ਜਨਮ ਦੇ ਵਿੱਚ ਆਖਿਰਕਾਰ ਉਸ ਦੇ ਨਾਲ ਹੋਇਆ ਕੀ ਸੀ। ਇੱਕ ਰਿਪੋਰਟਸ ਦੀ ਮੰਨੀਏ ਤਾਂ ਜੇਮੀ ਨਾਮ ਦੇ ਇਸ ਛੋਟੇ ਲੜਕੇ ਨੇ ਪੰਜ ਸਾਲ ਦੀ ਉਮਰ ਦੇ ਵਿੱਚ ਇਹ ਦਾਅਵਾ ਕੀਤਾ ਕਿ ਉਹ ਉੱਨੀ ਸੌ ਬਾਰਾਂ ਦੇ ਵਿੱਚ ਉੱਤਰ ਅਟਲਾਂਟਿਕ ਮਹਾਸਾਗਰ 'ਚ ਡੁੱਬ ਕੇ ਮਰ ਗਿਆ। ਜੇਮੀ ਦੀ ਮਾਂ ਦੱਸਦੀ ਹੈ ਕਿ ਬੱਚੇ ਨੂੰ ਛੋਟੀ ਉਮਰ ਤੋਂ ਹੀ ਗਹਿਰੇ ਪਾਣੀ ਤੋਂ ਡਰ ਲੱਗਦਾ ਹੈ। ਜਦੋਂ ਉਸਨੇ Titanic ਫਿਲਮ ਦੇਖੀ ਤਾਂ ਉਹ ਅੰਤ ਦੇਖਣ ਤੋਂ ਪਹਿਲਾਂ ਹੀ ਡਰ ਗਿਆ। ਉਸਨੇ ਲਗਭਗ ਪੰਜਾਹ ਤਸਵੀਰਾਂ ਬਣਾਈਆਂ ਜਿਨ੍ਹਾਂ ਦੇ ਵਿੱਚ Titanic ਡੁੱਬਦੀ ਹੋਈ ਦਿਖਾਈ ਗਿਆ ਸੀ। ਇਹ ਤਸਵੀਰਾਂ ਉਸ ਘਟਨਾ ਨੂੰ ਦਿਖਾਉਂਦੀਆਂ ਨੇ ਜੋ ਉੱਨੀ ਸੌ ਬਾਰਾਂ 'ਚ ਹੋਈ। ਜੇਮੀ ਨੂੰ Titanic ਦੇ ਅੰਦਰੂਨੀ ਹਿੱਸੇ ਤੋਂ ਲੈ ਕੇ ਉਸ ਦੀਆਂ ਖਿੜਕੀਆਂ ਤੱਕ ਯਾਦ ਸਨ। ਉਸਨੇ ਇਹ ਵੀ ਦੱਸਿਆ ਕਿ ਜਹਾਜ਼ ਬਣਾਉਣ 'ਚ ਕਿੱਥੇ ਗਲਤੀ ਹੋਈ ਜਿਸ ਕਰਕੇ ਇਹ ਡੁੱਬ ਗਿਆ। ਇੱਥੇ ਤੱਕ ਕਿ ਅੰਟਾਰਕਟਿਕਾ ਦੇ ਨਾਲ ਜੁੜੀਆਂ ਸਾਰੀਆਂ ਕਹਾਣੀਆਂ ਉਸਨੇ ਬਚਪਨ 'ਚ ਸੁਣਾਈਆਂ ਸਨ, ਜੋ ਵੱਖ-ਵੱਖ ਸਥਾਨਾਂ ਤੇ ਛਪੀਆਂ ਵੀ ਨੇ। ਇੱਕ ਪ੍ਰੋਗਰਾਮ ਦੇ ਵਿੱਚ ਜਦੋਂ ਉਸਦੀ ਮਾਂ ਨੇ ਗੱਲਬਾਤ ਕੀਤੀ ਤਾਂ ਦੱਸਿਆ ਕਿ ਇੱਕ ਦਿਨ ਉਹ ਆਪਣੇ ਕਮਰੇ 'ਚ ਕਿਸੇ ਆਦਮੀ ਵਾਂਗ ਜਹਾਜ਼ ਡੁੱਬਣ ਦੇ ਬਾਰੇ ਚੀਕਾਂ ਮਾਰ ਰਿਹਾ ਸੀ। ਉਹ ਦਿਨ ਕਾਫੀ ਡਰਾਉਣਾ ਸੀ, ਪਰ ਉਦੋਂ ਤੋਂ ਉਸਨੇ Titanic ਬਾਰੇ ਗੱਲ ਕਰਨਾ ਘਟਾ ਦਿੱਤਾ। ਹੁਣ ਜਦ ਉਹ ਉੱਨੀ ਸਾਲ ਦਾ ਹੋ ਚੁੱਕਿਆ ਹੈ, ਜੇਮੀ ਕਾਲਜ ਜਾਂਦਾ ਹੈ, ਪਰ ਹੁਣ ਵੀ ਉਹ ਕਹਿੰਦਾ ਹੈ ਕਿ ਉਹ ਪਿਛਲੇ ਜਨਮ 'ਚ Titanic ਜਹਾਜ਼ 'ਚ ਆਰਕੀਟੈਕਟ ਥਾਮਸ ਐਂਡਰਿਊਸ ਸੀ। ਕੀ ਤੁਸੀਂ ਵੀ ਮੰਨਦੇ ਹੋ ਪੁਨਰਜਨਮ ਨੂੰ? ਤਾਂ comment ਕਰਕੇ ਜ਼ਰੂਰ ਦੱਸਿਓ। Titanic 'ਚ ਡੁੱਬਣ ਵਾਲੇ ਬੱਚੇ ਦਾ ਹੋਇਆ ਪੁਨਰਜਨਮ, ਕੱਲੀ ਕੱਲੀ ਯਾਦ ਨੇ ਉਸ ਵੇਲੇ ਦੀਆਂ ਗੱਲਾਂ।
ਮੈਂ Titanic 'ਚ ਡੁੱਬਿਆ ਸੀ, ਪੰਜ ਸਾਲ ਦੇ ਬੱਚੇ ਦਾ ਦਾਅਵਾ। My Punjabi TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਸ਼ਿਖਰ ਸੰਧੀਰ। ਅੱਜ ਇੱਕ ਐਸੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਇੱਕ ਪੰਜ ਸਾਲ ਦਾ ਬੱਚਾ ਜੋ ਇਹ ਦਾਅਵਾ ਕਰਦਾ ਹੈ ਕਿ ਉਹ Titanic ਵਾਲੇ ਜਹਾਜ਼ ਜਦੋਂ ਡੁੱਬਿਆ ਸੀ ਉਸ ਵਕਤ ਉਸ ਦੇ ਵਿੱਚ ਆਰਕੀਟੈਕਟ ਸੀ ਔਰ ਉਸ ਨੂੰ ਬਕਾਇਦਾ ਉਹ ਸਾਰੀ ਚੀਜ਼ਾਂ ਯਾਦ ਨੇ ਕਿ ਕਿਸ ਤਰੀਕੇ ਦੇ ਨਾਲ Titanic ਜਹਾਜ਼ ਡੁੱਬਿਆ, ਕਿਸ ਤਰੀਕੇ ਦੇ ਨਾਲ ਗੜਬੜੀ ਹੋਈ ਸੀ ਔਰ ਉਸ ਨੂੰ ਇਸ ਜਨਮ ਦੇ ਵਿੱਚ ਪਾਣੀ ਤੋਂ ਕਿਵੇਂ ਬਹੁਤ ਜ਼ਿਆਦਾ ਡਰ ਲੱਗਦਾ ਹੈ। ਉਸ ਦੀ ਕਹਾਣੀ ਉਸਨੇ ਆਪ ਬਿਆਨ ਕੀਤੀ। ਉਹ ਖੁਦ ਇੱਕ ਕਾਗਜ਼ ਦੇ ਉੱਤੇ, ਪੇਪਰ ਦੇ ਉੱਤੇ Titanic ਜਹਾਜ਼ ਦੀ ਤਸਵੀਰ ਵੀ ਬਣਾਉਂਦਾ ਹੈ ਤੇ ਨਾਲ-ਨਾਲ ਉਹ ਚੇਤੇ ਵੀ ਕਰਦਾ ਹੈ ਕਿ ਕਿਸ ਢੰਗ ਨਾਲ ਉਸ ਦੀ ਮੌਤ ਹੋਈ ਸੀ ਜਦੋਂ Titanic ਡੁੱਬ ਗਿਆ ਸੀ। ਛੋਟੀ ਉਮਰ ਦੇ ਵਿੱਚ ਇਸ ਬੱਚੇ ਨੇ ਦਾਅਵਾ ਕੀਤਾ ਉਸ ਨੂੰ ਆਪਣਾ ਪਿਛਲਾ ਜਨਮ ਯਾਦ ਹੈ ਅਤੇ ਹੁਣ ਉਸ ਦਾ ਪੁਨਰ ਜਨਮ ਹੋਇਆ। ਅਸੀਂ ਸਾਰਿਆਂ ਨੇ ਪੁਨਰ ਜਨਮ ਬਾਰੇ ਬਹੁਤ ਸੁਣਿਆ। ਇੱਕ ਛੋਟੇ ਬੱਚੇ ਨੇ ਵੀ ਇਹੀ ਦਾਅਵਾ ਕੀਤਾ ਕਿ ਉਹ Titanic ਹਾਦਸੇ ਦੇ ਵਿੱਚ ਡੁੱਬ ਕੇ ਮਰ ਗਿਆ ਸੀ। ਉਹ ਗਹਿਰੇ ਪਾਣੀ ਨੂੰ ਵੇਖ ਕੇ ਅੱਜ ਵੀ ਡਰਦਾ ਹੈ। ਵੱਡੇ ਹੋਣ ਤੋਂ ਬਾਅਦ ਉਸਨੇ ਇਹ ਦਾਅਵਾ ਕੀਤਾ ਕਿ ਪਿਛਲੇ ਜਨਮ ਦੇ ਵਿੱਚ Titanic ਜਹਾਜ਼ ਦਾ ਆਰਕੀਟੈਕਟ ਸੀ ਅਤੇ ਹਾਦਸੇ ਦੇ ਵਿੱਚ ਆਪਣੀ ਜ਼ਿੰਦਗੀ ਗਵਾ ਬੈਠਾ ਸੀ। ਬੱਚੇ ਨੇ ਕੱਲੀ-ਕੱਲੀ ਗੱਲ ਦੱਸੀ ਕਿ ਪਿਛਲੇ ਜਨਮ ਦੇ ਵਿੱਚ ਆਖਿਰਕਾਰ ਉਸ ਦੇ ਨਾਲ ਹੋਇਆ ਕੀ ਸੀ। ਇੱਕ ਰਿਪੋਰਟਸ ਦੀ ਮੰਨੀਏ ਤਾਂ ਜੇਮੀ ਨਾਮ ਦੇ ਇਸ ਛੋਟੇ ਲੜਕੇ ਨੇ ਪੰਜ ਸਾਲ ਦੀ ਉਮਰ ਦੇ ਵਿੱਚ ਇਹ ਦਾਅਵਾ ਕੀਤਾ ਕਿ ਉਹ ਉੱਨੀ ਸੌ ਬਾਰਾਂ ਦੇ ਵਿੱਚ ਉੱਤਰ ਅਟਲਾਂਟਿਕ ਮਹਾਸਾਗਰ 'ਚ ਡੁੱਬ ਕੇ ਮਰ ਗਿਆ। ਜੇਮੀ ਦੀ ਮਾਂ ਦੱਸਦੀ ਹੈ ਕਿ ਬੱਚੇ ਨੂੰ ਛੋਟੀ ਉਮਰ ਤੋਂ ਹੀ ਗਹਿਰੇ ਪਾਣੀ ਤੋਂ ਡਰ ਲੱਗਦਾ ਹੈ। ਜਦੋਂ ਉਸ ਨੇ Titanic ਫਿਲਮ ਦੇਖੀ ਤਾਂ ਉਹ ਅੰਤ ਦੇਖਣ ਤੋਂ ਪਹਿਲਾਂ ਹੀ ਡਰ ਗਿਆ। ਉਸ ਨੇ ਲਗਭਗ ਪੰਜਾਹ ਤਸਵੀਰਾਂ ਬਣਾਈਆਂ ਜਿਨ੍ਹਾਂ ਦੇ ਵਿੱਚ Titanic ਡੁੱਬਦੀ ਹੋਈ ਦਿਖਾਈ ਗਿਆ ਸੀ। ਇਹ ਤਸਵੀਰਾਂ ਉਸ ਘਟਨਾ ਨੂੰ ਦਿਖਾਉਂਦੀਆਂ ਨੇ ਜੋ ਉੱਨੀ ਸੌ ਬਾਰਾਂ 'ਚ ਹੋਈ। ਜੇਮੀ ਨੂੰ Titanic ਦੇ ਅੰਦਰੂਨੀ ਹਿੱਸੇ ਤੋਂ ਲੈ ਕੇ ਉਸ ਦੀਆਂ ਖਿੜਕੀਆਂ ਤੱਕ ਯਾਦ ਸਨ। ਉਸ ਨੇ ਇਹ ਵੀ ਦੱਸਿਆ ਕਿ ਜਹਾਜ਼ ਬਣਾਉਣ 'ਚ ਕਿੱਥੇ ਗਲਤੀ ਹੋਈ ਜਿਸ ਕਰਕੇ ਇਹ ਡੁੱਬ ਗਿਆ। ਇੱਥੇ ਤੱਕ ਕਿ ਅੰਟਾਰਕਟਿਕਾ ਦੇ ਨਾਲ ਜੁੜੀਆਂ ਸਾਰੀਆਂ ਕਹਾਣੀਆਂ ਉਸਨੇ ਬਚਪਨ 'ਚ ਸੁਣਾਈਆਂ ਸਨ, ਜੋ ਵੱਖ-ਵੱਖ ਸਥਾਨਾਂ ਤੇ ਛਪੀਆਂ ਵੀ ਨੇ। ਇੱਕ ਪ੍ਰੋਗਰਾਮ ਦੇ ਵਿੱਚ ਜਦੋਂ ਉਸਦੀ ਮਾਂ ਨੇ ਗੱਲਬਾਤ ਕੀਤੀ ਤਾਂ ਦੱਸਿਆ ਕਿ ਇੱਕ ਦਿਨ ਉਹ ਆਪਣੇ ਕਮਰੇ 'ਚ ਕਿਸੇ ਆਦਮੀ ਵਾਂਗ ਜਹਾਜ਼ ਡੁੱਬਣ ਦੇ ਬਾਰੇ ਚੀਕਾਂ ਮਾਰ ਰਿਹਾ ਸੀ। ਉਹ ਦਿਨ ਕਾਫੀ ਡਰਾਉਣਾ ਸੀ, ਪਰ ਉਦੋਂ ਤੋਂ ਉਸਨੇ Titanic ਬਾਰੇ ਗੱਲ ਕਰਨਾ ਘਟਾ ਦਿੱਤਾ। ਹੁਣ ਜਦ ਉਹ ਉੱਨੀ ਸਾਲ ਦਾ ਹੋ ਚੁੱਕਿਆ ਹੈ, ਜੇਮੀ ਕਾਲਜ ਜਾਂਦਾ ਹੈ, ਪਰ ਹੁਣ ਵੀ ਉਹ ਕਹਿੰਦਾ ਹੈ ਕਿ ਉਹ ਪਿਛਲੇ ਜਨਮ 'ਚ Titanic ਜਹਾਜ਼ 'ਚ ਆਰਕੀਟੈਕਟ ਥਾਮਸ ਐਂਡਰਿਊਸ ਸੀ। ਕੀ ਤੁਸੀਂ ਵੀ ਮੰਨਦੇ ਹੋ ਪੁਨਰਜਨਮ ਨੂੰ? ਤਾਂ comment ਕਰਕੇ ਜ਼ਰੂਰ ਦੱਸਿਓ।